ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਇਲਾਕੇ ਦੀਆਂ ਸੰਗਤਾਂ ਵੀ ਮਨਾਉਂਦੀਆਂ ਤੇ ਸ਼੍ਰੋਮਣੀ ਕਮੇਟੀ ਵੀ ਮਨਾਉਂਦੀ ਆ ਰਹੀ ਹੈ। ਪਰ ਜਦੋਂ ਅਸੀਂ ਇਸ ਬਟਾਲੇ ਸ਼ਹਿਰ 'ਚ ਆਣ ਕੇ ਵੇਖ ਰਹੇ ਹਾਂ, ਜੋ ਇੱਥੇ ਹੁੱਲੜਬਾਜ਼ੀਆਂ ਲੋਕ ਕਰਦੇ ਸਨ, ਸ਼ਰਾਬ ਦੇ ਠੇਕੇ, ਅਸੀਂ ਤਾਂ ਐਸਡੀਐਮ ਨੂੰ 15-20 ਦਿਨ ਪਹਿਲਾਂ ਲਿਖਤੀ ਰਿਟਨ ਵਿੱਚ ਮੰਗ ਪੱਤਰ ਦਿੱਤਾ ਸੀ ਕਿ ਇਹ ਜਿਹੜੇ ਆ ਤੇ ਪੂਰਨ ਤੌਰ ਤੇ ਬੰਦ ਹੋਣੇ ਚਾਹੀਦੇ ਨੇ। ਪਰ ਜਦੋਂ ਅਸੀਂ ਕੱਲ 9 ਤਰੀਕ ਵਾਲੇ ਦਿਨ ਗੁਰਦੁਆਰਾ ਕੰਧ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਦੋ ਠੇਕੇ ਜਿਹੜੇ ਮੇਨ ਸਨ, ਉਹ ਵੀ ਖੁੱਲੇ ਸਨ। ਜੇ ਉਹ ਖੁੱਲੇ ਹਨ ਤੇ ਇਹਨਾਂ ਦੀਆਂ ਬ੍ਰਾਂਚਾਂ ਵੀ ਖੁੱਲੀਆਂ ਹੋਣਗੀਆਂ। ਫਿਰ ਬੀੜੀ ਸਿਗਰਟ ਤੰਬਾਕੂ ਸ਼ਰੇਆਮ ਲੋਕ ਦੁਕਾਨਾਂ ਵਿੱਚ ਵੇਚ ਰਹੇ ਨੇ, ਜਿਨ੍ਹਾਂ ਨੇ ਬਾਹਰ ਬਿਸਕੁਟ ਰੱਖੇ ਨੇ, ਪਾਣੀ ਦੀਆਂ ਬੋਤਲਾਂ ਰੱਖੀਆਂ ਨੇ। ਜਦੋਂ ਅਸੀਂ ਗਏ ਨੇ ਇੱਥੋਂ ਦੇ ਐਸਪੀ ਹੈੱਡਕੁਆਟਰ, ਮੈਡਮ ਜਸਵੰਤ ਕੌਰ ਨਾਲ ਫੋਨ ਤੇ ਗੱਲ ਕੀਤੀ, ਉਹਨੇ ਐਸਐਚਓ ਨੂੰ ਭੇਜ ਦਿੱਤਾ ਹੈ। ਐਸਐਚਓ ਨੇ ਕੋਈ ਉਹਨਾਂ ਦੀ ਵੀਡੀਓਗ੍ਰਾਫਰੀ ਨਹੀਂ ਕੀਤੀ। ਉਹਨਾਂ ਦੀ ਵੀਡੀਓਗ੍ਰਾਫਰੀ ਕਰਕੇ ਉਹਨਾਂ ਦੇ ਉੱਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀ, ਕਿਉਂ ਕਿ ਇਹ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ, ਕੱਲ ਨਗਰ ਕੀਰਤਨ ਜੋ ਸੁਲਤਾਨਪੁਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਆਉਂਦਾ ਹੈ, ਉਹ ਮੇਨ ਰਸਤਾ ਸੀ, ਉੱਥੇ ਖੁੱਲੇ ਹੋਏ ਸਨ। ਜਦੋਂ ਫਿਰ ਅਸੀਂ ਸਿੰਘਾਂ ਨੂੰ ਨਾਲ ਲੈ ਕੇ ਉੱਥੇ ਗਏ ਆ ਤੇ ਹਾਤੇ ਵੀ ਖੁੱਲੇ ਨੇ ਤੇ ਸ਼ਰਾਬ ਦੇ ਠੇਕੇ ਤੇ ਬੀੜੀ ਦੇ ਖੋਖੇ ਵੀ ਖੁੱਲੇ ਹੋਏ ਨੇ। ਫਿਰ ਡਾਂਗ ਦੇ ਡਰਦਿਆਂ ਉਹਨਾਂ ਲੋਕਾਂ ਨੇ ਬੰਦ ਕੀਤੇ ਨੇ। ਤੇ ਮੈਂ ਬੇਨਤੀ ਕਰਦਾ, ਕੱਲਾ ਸਾਡਾ ਫਰਜ਼ ਹੈ ਗੁਰੂ ਨਾਨਕ ਪਾਤਸ਼ਾਹ ਦੇ ਜਗਤ ਦੇ ਗੁਰੂ ਨਾਨਕ ਦੇ, ਆਪਾਂ ਸਾਰੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿੰਦੇ ਤਾਂ ਜ਼ਰੂਰ ਆ, ਪਰ ਉਹਨਾਂ ਦੇ ਸਿਧਾਂਤਾਂ ਤੇ ਪਹਿਰਾ ਨਹੀਂ ਦੇ ਰਹੇ। ਇਹ ਸਾਰੇ ਦੇ ਫਰਜ਼ ਬਣਦੇ ਨੇ, ਸਾਰੀਆਂ ਸੰਪਰਦਾਵਾਂ ਦੇ ਫਰਜ਼ ਬਣਦੇ ਨੇ, ਸਾਰੇ ਗੁਰੂ ਨਾਨਕ ਨਾਲ ਸਿੱਖਾਂ ਦੇ ਫਰਜ਼ ਬਣਦੇ ਨੇ। ਆਓ ਆਪਾਂ ਹੁੱਲੜਬਾਜ਼ੀਆਂ ਵੀ ਇੱਥੋਂ ਬੰਦ ਕਰਨੀਆਂ ਨੇ ਤੇ ਜਿਹੜੇ ਮਨਮੱਤ ਵਾਲੀਆਂ ਚੀਜ਼ਾਂ ਨੇ ਉਹਨਾਂ ਨੂੰ ਸ਼ਹਿਰ ਤੋਂ ਬਾਹਰ ਕੱਢਣਾ ਹੈ। ਉਹ ਕਿਵੇਂ ਨਿਕਲਣੀਆਂ ਨੇ? ਉਹ ਅੱਜ ਸਾਨੂੰ ਹੁਣ ਘਰ ਬਹਿਣ ਦਾ ਜਿਹੜਾ ਸਮਾਂ ਸੀ ਉਹ ਇੱਥੋਂ ਨਿਕਲ ਗਿਆ ਹੈ। ਹੁਣ ਅਸੀਂ ਇਹਨਾਂ ਦੀਆਂ ਦੁਕਾਨਾਂ ਅਗਾੜੀ ਆਓ ਬਹੀਏ ਤੇ ਇਹਨਾਂ ਦੀਆਂ ਦੁਕਾਨਾਂ ਬੰਦ ਕਰੀਏ, ਜਿਹੜੀਆਂ ਮਨਮੱਤ ਵਾਲੀਆਂ ਦੁਕਾਨਾਂ ਨੇ। ਪ੍ਰਸ਼ਾਸਨ ਜਿਹੜਾ ਵਾ ਉਹ ਵੀ ਕੁੰਭ ਦੀ ਨੀਂਦੇ ਸੁੱਤਾ ਹੈ, ਪਰ ਅੱਗੇ ਨਾਲੋਂ ਕੁਝ ਕੁ ਫਰਕ ਪਿਆ ਹੈ, ਜੇ ਸਾਰੇ ਸਿੱਖ ਜਾਗ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।